ਪਿਆਰੇ ਦਰਸ਼ਕੋ, ਅੱਜ ਮੈਂ ਜਿਸ ਪੁਸਤਕ ਦਾ ਤੁਹਾਡੇ ਨਾਲ ਜ਼ਿਕਰ ਕਰਨ ਜਾ ਰਿਹਾ ਹਾਂ, ਉਹ ਬਹੁਤ ਹੀ ਮਹੱਤਵਪੂਰਨ ਪੁਸਤਕ ਹੈ ਤੇ ਮੇਰੇ ਦਿਲ ਦੇ ਬਹੁਤ ਨੇੜੇ ਹੈ। ਉਸ ਪੁਸਤਕ ਦਾ ਨਾਮ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਏ ਇਤਿਹਾਸਕ ਨਾਮਾਂ ਅਤੇ ਥਾਵਾਂ ਦਾ ਕੋਸ਼। ਇਹ ਮਾਸਟਰ ਮਹਿਤਾਬ ਸਿੰਘ ਜੀ ਦੁਆਰਾ ਲਿਖੀ ਗਈ ਹੈ। ਗੁਰਬਾਣੀ ਵਿੱਚ ਜਿਨ੍ਹਾਂ ਨਾਮਾਂ ਅਤੇ ਥਾਵਾਂ ਦਾ ਜ਼ਿਕਰ ਆਇਆ ਹੈ, ਉਹਨਾਂ ਨਾਲ ਸਿੱਖਿਆਦਾਇਕ ਘਟਨਾਵਾਂ ਸੰਬੰਧਿਤ ਹਨ। ਉਹ ਘਟਨਾਵਾਂ ਮਨੁੱਖੀ ਜੀਵਨ ਦਾ ਵਿਸ਼ਲੇਸ਼ਣ ਕਰਦੀਆਂ ਹਨ, ਪਾਪ ਅਤੇ ਪੁੰਨ ਦਾ ਨਿਰਣਾ ਕਰਦੀਆਂ ਹਨ ਅਤੇ ਸਮਝਾਉਂਦੀਆਂ ਹਨ ਕਿ ਕਰਤਾ ਪੁਰਖ ਦੇ ਹੁਕਮ ਵਿੱਚ ਆਦਰਸ਼ਕ ਜੀਵਨ ਕਿਵੇਂ ਜਿਉਣਾ ਹੈ। ਇਸ ਪੁਸਤਕ ਵਿੱਚ ਗੁਰੂ ਗ੍ਰੰਥ ਸਾਹਿਬ ਵਿੱਚ ਜਿੰਨੇ ਨਾਂ ਆਏ ਹਨ, ਜਿੰਨੇ ਇਤਿਹਾਸਕ ਥਾਂ ਆਏ ਹਨ, ਉਹਨਾਂ ਦਾ ਵਿਸਥਾਰ ਪੂਰਵਕ ਵਰਣਨ ਕੀਤਾ ਗਿਆ ਹੈ। ਇਹ ਪੁਸਤਕ ਪੜ੍ਹ ਕੇ ਤੁਹਾਡੇ ਵਿੱਚ ਨਿਮਰਤਾ ਆਏਗੀ, ਜੋ ਕਿ ਸਿੱਖੀ ਜੀਵਨ ਦਾ ਅਸਲ ਧੁਰਾ ਹੈ। ਤੁਸੀਂ ਆਪਣੇ ਰਿਸ਼ਤੇਦਾਰਾਂ ਅਤੇ ਜਾਣਕਾਰਾਂ ਨਾਲ ਉਸੇ ਤਰ੍ਹਾਂ ਹੀ ਵਰਤੋਗੇ ਜਿਵੇਂ ਕਿ ਤੁਸੀਂ ਚਾਹੁੰਦੇ ਹੋ ਕਿ ਉਹ ਤੁਹਾਡੇ ਨਾਲ ਵਰਤਣ। ਭਾਵ ਅਸੀਂ ਦੂਜੇ ਦੇ ਨਾਲ ਉਹੀ ਵਿਵਹਾਰ ਕਰੀਏ ਜਿਹੜਾ ਕਿ ਅਸੀਂ ਚਾਹੁੰਦੇ ਹਾਂ ਕਿ ਸਾਡੇ ਨਾਲ ਕੀਤਾ ਜਾਵੇ। ਆਓ ਇੱਕ ਦ੍ਰਿਸ਼ਟਾਂਤ ਪਰਖੀਏ, ਇਹ ਬੇਅੰਤ ਸਿੱਖਿਆਦਾਇਕ ਹੈ, ਮਨੁੱਖੀ ਜੀਵਨ ਵਿੱਚ ਰਾਹ ਦਸੇਰਾ ਹੈ। ਇੱਕ ਤੁਕ ਰਾਮਕਲੀ ਕੀ ਵਾਰ ਮਹੱਲਾ ਤੀਜਾ ਵਿੱਚ ਇਸ ਤਰ੍ਹਾਂ ਹੈ। ਸ੍ਰੀ ਗੁਰੂ ਅਮਰਦਾਸ ਜੀ ਯਕੀਨ ਰੱਖਦੇ ਹਨ ਕਿ ਤੁਸੀਂ ਸਮਝੋਗੇ। ਆਪ ਫਰਮਾਉਂਦੇ ਹਨ, ਅਜੇ ਸੋ ਰੋਵੈ ਭੀਖਿਆ ਖਾਏ। ਪੰਨਾ ਨੌ ਸੌ ਤਰਵੰਜਾ। ਮਹਾਰਾਜ ਅਜੇ ਭਾਵ ਮਹਾਰਾਜ ਅਜ ਮਹਾਰਾਜ ਦਸ਼ਰਥ ਦੇ ਪਿਤਾ ਅਤੇ ਸ਼੍ਰੀ ਰਾਮਚੰਦਰ ਜੀ ਦੇ ਦਾਦਾ ਜੀ ਸਨ। ਇੱਕ ਵਾਰ ਉਹਨਾਂ ਦੇ ਦਰਬਾਰ ਵਿੱਚ ਕੋਈ ਫਕੀਰ ਭਿੱਖਿਆ ਲੈਣ ਲਈ ਆਇਆ। ਮਹਾਰਾਜ ਅਜੇ ਉਸ ਵੇਲੇ ਰਾਜਸੀ ਹੰਕਾਰ ਵਿੱਚ ਸਨ। ਉਹਨਾਂ ਨੇ ਉਸ ਫਕੀਰ ਨੂੰ ਦਾਨ ਦੇ ਰੂਪ ਵਿੱਚ ਘੋੜਿਆਂ ਦੀ ਲਿੱਦ ਦੇ ਦਿੱਤੀ। ਫਕੀਰ ਨਿਮਰਤਾ ਸਹਿਤ ਉਹ ਲਿੱਦ ਪ੍ਰਾਪਤ ਕਰਕੇ ਚਲੇ ਗਿਆ, ਮੂੰਹੋਂ ਕੁਝ ਨਾ ਬੋਲਿਆ। ਸਮਾਂ ਬੀਤਿਆ, ਕਈ ਸਾਲ ਬੀਤ ਗਏ। ਕੁਝ ਅਰਸੇ ਬਾਅਦ ਮਹਾਰਾਜ ਅਜੇ ਜੰਗਲ ਵਿੱਚ ਸ਼ਿਕਾਰ ਖੇਡਣ ਗਿਆ। ਸ਼ਿਕਾਰ ਖੇਡਦਿਆਂ ਖੇਡਦਿਆਂ ਉਹ ਆਪਣੇ ਸੈਨਿਕਾਂ ਅਤੇ ਕਾਫਲੇ ਨਾਲੋਂ ਵਿਛੜ ਗਿਆ। ਜੰਗਲ ਵਿੱਚ ਇੱਧਰ ਉੱਧਰ ਭਟਕਣ ਲੱਗਾ। ਭੁੱਖ ਅਤੇ ਪਿਆਸ ਨੇ ਉਸ ਨੂੰ ਵਿਆਕੁਲ ਕਰ ਦਿੱਤਾ। ਜੰਗਲ ਵਿੱਚ ਉਸ ਨੂੰ ਇੱਕ ਫਕੀਰ ਦੀ ਝੌਂਪੜੀ ਦਿਖੀ। ਉਸ ਝੌਂਪੜੀ ਵਿੱਚ ਗਿਆ। ਉਸਨੇ ਦੇਖਿਆ ਇੱਕ ਫਕੀਰ ਭਗਤੀ ਕਰ ਰਿਹਾ ਹੈ। ਮਹਾਰਾਜ ਅਜੇ ਨੇ ਉਸ ਤੋਂ ਕੁਝ ਖਾਣ ਲਈ ਮੰਗਿਆ, ਪਰ ਫਕੀਰ ਨੇ ਕਿਹਾ, ਮੇਰੇ ਕੋਲ ਖਾਣ ਲਈ ਕੁਝ ਨਹੀਂ ਹੈ।
ਮਹਾਰਾਜ ਅਜੇ ਨੇ ਕਿਹਾ, ਜੋ ਕੁਝ ਹੈ ਤੁਸੀਂ ਉਹੀ ਦੇ ਦਿਓ। ਤਾਂ ਫਕੀਰ ਨੇ ਇੱਕ ਲਿੱਦ ਦੇ ਢੇਰ ਵੱਲ ਇਸ਼ਾਰਾ ਕੀਤਾ। ਉਹੀ ਲਿੱਦ ਸੀ ਜਿਹੜੀ ਕਿ ਮਹਾਰਾਜ ਅਜੇ ਨੇ ਕਿਸੇ ਵੇਲੇ ਫਕੀਰ ਨੂੰ ਦਿੱਤੀ ਸੀ, ਹੁਣ ਵੱਧਦੀ ਵੱਧਦੀ ਬਹੁਤ ਵੱਡਾ ਢੇਰ ਬਣ ਚੁੱਕੀ ਸੀ। ਉਸ ਦ੍ਰਿਸ਼ਟਾਂਤ ਨੂੰ ਹੀ ਸਮਝਾਉਣ ਲਈ ਗੁਰੂ ਗ੍ਰੰਥ ਸਾਹਿਬ ਵਿੱਚ ਇਹ ਤੁਕ ਵਰਤੀ ਗਈ ਹੈ। ਅਜੇ ਸੋ ਰੋਵੈ ਭੀਖਿਆ ਖਾਏ, ਪੰਨਾ ਨੌ ਸੌ ਤਰਵੰਜਾ। ਮਹਾਰਾਜ ਅੱਜ ਆਪਣੀ ਦਿੱਤੀ ਭਿੱਖਿਆ ਖਾਂਦਿਆਂ ਪਸ਼ੇਮਾਨੀ ਵਿੱਚ ਰੋ ਰਹੇ ਸਨ। ਮਿਸਾਲ ਦੇ ਤੌਰ ਤੇ ਗੁਰਬਾਣੀ ਦੀਆਂ ਕੁਝ ਕੁ ਅਜਿਹੀਆਂ ਤੁਕਾਂ ਦਿੱਤੀਆਂ ਜਾਂਦੀਆਂ ਹਨ ਜਿਨ੍ਹਾਂ ਵਿੱਚ ਇਤਿਹਾਸਕ ਨਾਵਾਂ ਤੇ ਥਾਵਾਂ ਦਾ ਜ਼ਿਕਰ ਹੈ, ਪਰ ਇਹਨਾਂ ਦੇ ਠੀਕ ਹਾਲਾਤ ਤੋਂ ਜਾਣੂ ਹੋਣਾ ਬਹੁਤ ਜ਼ਰੂਰੀ ਹੈ। ਜਿਉ ਜਨ ਚੰਦਰ ਹਾਂਸ ਦੁਖਿਆ, ਧ੍ਰਿਸ਼ਟ ਬੁੱਧੀ ਆਪਣਾ ਘਰ ਲੁਕੀ ਜਾਰੇ। ਊਧੋ ਅਕਰੂਰ ਤ੍ਰਿਲੋਚਨ ਨਾਮਾ, ਕਲ ਕਬੀਰ ਕਿਲਵਕ ਹਰਿਆ। ਖੱਗ ਤਨ ਮੀਨ ਤਨ ਮ੍ਰਿਗ ਤਨ ਬ੍ਰਾਹ ਤਨ, ਸਾਧੂ ਸੰਗ ਉਧਾਰੇ। ਸੁਖਦੇਵ ਪ੍ਰੀਖਤ ਗੁਣ ਰਵੇ, ਗੌਤਮ ਰਿਖੀ ਜਸ ਗਾਇਓ। ਖੁਰਾਸਾਨ ਕਸਮਾਨਾ ਕੀਆ, ਹਿੰਦੁਸਤਾਨ ਡਰਾਇਆ। ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਬੇਲਾਲੋ। ਇਸੇ ਵਿਸ਼ੇ ਦੇ ਨਾਲ ਇੱਕ ਹੋਰ ਪੁਸਤਕ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ। ਇਸ ਪੁਸਤਕ ਦਾ ਨਾਮ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਕੋਸ਼। ਇਹ ਬਹੁਤ ਹੀ ਸਤਿਕਾਰਯੋਗ ਭਾਈ ਵੀਰ ਸਿੰਘ ਜੀ ਦੁਆਰਾ ਸੱਤ ਸਾਲ ਦੀ ਸਖਤ ਮਿਹਨਤ ਤੋਂ ਬਾਅਦ ਤਿਆਰ ਕੀਤਾ ਗਿਆ ਹੈ। ਗੁਰਬਾਣੀ ਵਿੱਚ ਬਹੁਤ ਸਾਰੇ ਅਜਿਹੇ ਸ਼ਬਦ ਹਨ ਜਿਹੜੇ ਕਿ ਆਮ ਇਨਸਾਨ ਦੀ ਸਮਝ ਤੋਂ ਪਰੇ ਹਨ। ਉਹਨਾਂ ਨੂੰ ਸਹੀ ਅਰਥਾਂ ਵਿੱਚ ਸਮਝਣ ਲਈ ਸਾਨੂੰ ਕੋਸ਼ ਦੀ ਸਹਾਇਤਾ ਲੈਣੀ ਪੈਂਦੀ ਹੈ। ਗੁਰਬਾਣੀ ਵਿੱਚ ਇੱਕ ਸ਼ਬਦ ਹੈ, ਕੋਈ ਬੋਲੇ RAM RAM, ਕੋਈ ਖੁਦਾਏ, ਕੋਈ ਸੇਵੇ ਗਸਈਆਂ, ਕੋਈ ਅਲਾਏ। ਇਸ ਸ਼ਬਦ ਵਿੱਚ ਇੱਕ ਸ਼ਬਦ ਸੁਰਗਿੰਦੂ ਹੈ, ਜਿਸ ਦਾ ਸਹੀ ਅਰਥ ਹੈ ਸਵਰਗ ਜੋ ਇੰਦਰ ਦਾ ਬੈਕੁੰਠ ਹੈ। ਸੁਰਗ ਦੇ ਨਾਲ ਇੰਦਰ ਗੁਰੂ ਜੀ ਨੇ ਇਸ ਕਰਕੇ ਦਿੱਤਾ ਹੈ ਕਿ ਹਿੰਦੂ ਮਤ ਵਿੱਚ ਅਕਸਰ ਇੰਦਰ ਲੋਕ ਨੂੰ ਸਵਰਗ ਆਖਦੇ ਹਨ। ਤਿਵੇਂ ਹੀ ਵਹਿਸ਼ਤ ਵੀ ਮੁਸਲਮਾਨਾਂ ਦੇ ਮਤ ਅਨੁਸਾਰ ਭੋਗ ਭੂਮੀ ਹੈ। ਗੁਰੂ ਜੀ ਦਾ ਸਵਰਗ ਹੈ ਭੋਗਾਂ ਦੀ ਵਾਸ਼ਨਾ ਤੋਂ ਰਹਿਤ ਹੋਣਾ। ਜਥਾ ਕੋਈ ਵਾਸ਼ੇ ਭਿਸ਼ਤ, ਕੋਈ ਸਰਗਿੰਦੂ, ਭਾਵ ਮੁਸਲਮਾਨ ਵਹਿਸ਼ਤ, ਹਿੰਦੂ ਸਵਰਗ ਮੰਗਦੇ ਹਨ। ਇਸੇ ਤਰ੍ਹਾਂ ਇੱਕ ਹੋਰ ਸ਼ਬਦ ਪੁਰਸਲਾਤ ਆਇਆ ਹੈ।
ਮੁਸਲਮਾਨਾਂ ਦੇ ਈਮਾਨ ਵਿੱਚ ਇੱਕ ਪੁਲ ਹੈ ਜੋ ਨਰਕ ਦੇ ਸਿਰ ਤੇ ਹੋਊ, ਜੋ ਵਾਲੋਂ ਨਿੱਕਾ ਤੇ ਤਲਵਾਰੋਂ ਤਿੱਖਾ ਹੈ। ਹਰ ਪੁਰਖ ਨੂੰ ਇਸ ਤੋਂ ਲੰਘਣਾ ਪੈਣਾ ਹੈ। ਮਾਲੂਮ ਹੁੰਦਾ ਹੈ ਕਿ ਪੁਲ ਸਿਰਾਤ ਬੋਲਦੇ ਬੋਲਦੇ ਪੁਰਸਲਾਤ ਬਣ ਗਿਆ, ਭਾਵ ਜਮ ਮਾਰਗ। ਜਥਾ ਪੁਰਸਲਾਤ ਕਾ ਪੰਥ ਦੁਹੇਲਾ ਤਥਾ ਵਾਲੋਂ ਨਿੱਕੀ ਪੁਰਸਲਾਤ ਕੰਨੀ ਨਾ ਸੁਣੀਐ। ਪੰਨਾ ਸੱਤ ਸੌ ਤਰਾਨਵੇਂ। ਗੁਰਬਾਣੀ ਦੇ ਸਹੀ ਸ਼ਬਦਾਂ ਨੂੰ ਸਮਝਣ ਲਈ ਸਾਨੂੰ ਇਹ ਕੋਸ਼ ਬਹੁਤ ਹੀ ਸਹਾਇਤਾ ਕਰਦੇ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਕੋਸ਼ ਭਾਈ ਵੀਰ ਸਿੰਘ ਜੀ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਏ ਇਤਿਹਾਸਕ ਨਾਮਾਂ ਅਤੇ ਥਾਵਾਂ ਦਾ ਸ਼ਬਦਕੋਸ਼। ਇਸ ਵਿੱਚ ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਨਾਂ ਆਏ ਹਨ ਜਾਂ ਕੁਝ ਥਾਵਾਂ ਦਾ ਵਰਣਨ ਕੀਤਾ ਹੈ, ਉਸ ਪ੍ਰਤੀ ਵਿਸਥਾਰ ਵਿੱਚ ਇਸ ਪੁਸਤਕ ਵਿੱਚ ਵਰਣਨ ਕੀਤਾ ਗਿਆ ਹੈ। ਪਿਆਰੇ ਸਾਥੀਓ, ਸਾਨੂੰ ਪੁਸਤਕਾਂ ਨਾਲ ਜੁੜਨਾ ਚਾਹੀਦਾ ਹੈ। ਪੁਸਤਕਾਂ ਜ਼ਿੰਦਗੀ ਦਾ ਰਾਹ ਦਸੀਰਾ ਹਨ। ਜ਼ਿੰਦਗੀ ਦੇ ਹਰ ਖੇਤਰ ਵਿੱਚ ਪੁਸਤਕਾਂ ਸਾਡਾ ਮਾਰਗਦਰਸ਼ਨ ਕਰਦੀਆਂ ਹਨ।